ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਤੁਹਾਡੇ ਨਾਲ ਅੱਜ ਦਾ ਵਲੌਗ ਸ਼ੁਰੂ। ਜਿਹੜੇ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ। ਅੱਜ ਆਪਾਂ ਨੂੰ ਸੁਖਮਨੀ ਸਾਹਿਬ ਦਾ ਪ੍ਰੋਗਰਾਮ ਹੈ ਜਿਹੜਾ, ਉਹਨਾਂ ਦੇ ਭੋਗ ਨੇ ਜਿਹੜੇ, ਆਪਾਂ ਉੱਥੇ ਚੱਲਾਂਗੇ। ਮੇਰੀ ਭੈਣਾਂ ਦੀ ਭੂਆ ਜੀ ਨੇ ਜਿਹੜੇ ਸਪਾਲ ਕਲਾਂ ਵਿਆਹੇ ਹੋਏ ਨੇ ਤੇ ਉਹਨਾਂ ਦੇ ਬੇਟੇ ਨੇ ਕੈਨੇਡਾ ਜਾਣਾ ਗਾ ਤੇ ਉਹਦੀ ਖੁਸ਼ੀ ਦੇ ਵਿੱਚ ਉਹਨਾਂ ਦੇ ਘਰ ਸਹਿਜ ਪਾਠ ਰਖਾਏ ਹੋਏ ਨੇ ਤੇ ਆਪਾਂ ਨੂੰ ਉੱਥੋਂ ਸੱਦਾ ਆ ਗਿਆ। ਗੁਰਸ਼ਾਨ ਦੇ ਡੈਡੀ ਨੂੰ ਅਚਾਨਕ ਕੰਮ ਹੋ ਗਿਆ, ਉਹ ਨਹੀਂ ਜਾਣਗੇ ਤੇ ਮੈਂ ਸਾਡੇ ਪਿੰਡ ਵਾਲੇ ਕੋਟ ਦੁੰਨੇ ਵਾਲੇ ਨਾਲ ਹੀ ਜਾਊਂਗੀ ਤੇ ਤੁਹਾਨੂੰ ਉੱਥੋਂ ਦਾ ਬਲੌਗ ਦਿਖਾਊਂ। ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਤੇ ਆਪਾਂ ਜਿੰਨਾ ਵੀ ਆਪਾਂ ਤੋਂ ਤੁਹਾਡੇ ਉੱਥੋਂ ਵੀਡੀਓ ਕਵਰ ਹੋਈ, ਆਪਾਂ ਤੁਹਾਡੇ ਨਾਲ ਉਹ ਜ਼ਰੂਰ ਸ਼ੇਅਰ ਕਰਦੇ ਹਾਂ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਬਾਏ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਭੂਆ ਜੀ ਕੇ ਘਰ। ਇਹ ਆ ਭੂਆ ਜੀ ਕੀ ਕੋਠੀ ਤੇ ਕਈ ਸਾਲ ਹੋ ਗਏ ਨਵੀਂ ਬਣਵਾਈ ਬਣਾਈ ਹੈ ਇਹਨਾਂ ਨੇ, ਜਗ੍ਹਾ ਪਾਈ ਸੀ। ਇਹ ਆ ਭੂਆ ਜੀ ਦਾ ਬੇਟਾ ਸੀ ਜਿਹੜਾ ਬਾਹਰ ਖੜੇ ਸੀ ਤੇ ਇਹਨਾਂ ਨੇ ਬਾਹਰ ਜਾਣਾ। ਚਲੋ ਆਪਾਂ ਤੁਹਾਨੂੰ ਅੰਦਰ ਲਿਜਾ ਕੇ ਦਿਖਾਉਣੇ ਆਂਗੇ ਤੇ ਸਾਰਾ ਪ੍ਰੋਗਰਾਮ ਦਿਖਾਵਾਂਗੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਅੱਗੇ।
ਸਮੂਹ ਪਰਿਵਾਰ ਨੇ ਸਤਿਗੁਰੂ ਆਪ ਜੀ ਦਾ ਓਟ ਆਸਰਾ ਲੈਤਾ ਹੈ। ਆਪ ਜੀ ਦੇ ਚਰਨ ਆਪਣੇ ਗ੍ਰਹਿ ਵਿਖੇ ਪਵਾਏ ਨੇ। ਆਪ ਜੀ ਦੇ ਸੇਵਾਦਾਰਾਂ ਨੇ ਕਾਕਾ ਗੁਰਪ੍ਰੀਤ ਸਿੰਘ ਦੇ ਕੈਨੇਡਾ ਜਾਣ ਦੀ ਖੁਸ਼ੀ ਦੇ ਵਿੱਚ ਰੱਬੀ ਬਾਣੀ ਧੁਰ ਕੀ ਬਾਣੀ ਆਈ ਦਿਨ ਸਗਲੀ ਚਿੰਤ ਮਿਟਾਈ ਦੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਹਨ। ਸਤਿਗੁਰੂ ਆਪ ਜੀ ਦੇ ਸੇਵਾਦਾਰਾਂ ਨੇ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਗਈ ਹੈ। ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹੀਆਂ ਗਈਆਂ ਨੇ। ਗੁਰਬਾਣੀ ਪੜ੍ਹਦਿਆਂ ਤੋਂ, ਸੇਵਾ ਕਰਦਿਆਂ ਤੋਂ ਸਤਿਗੁਰੂ ਜੀ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕੀਆਂ, ਗਲਤੀਆਂ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਗੁਰਬਾਣੀ ਪੜ੍ਹੀ ਸੁਣੀ ਦਾ ਭਾਵ ਸੇਵਾਦਾਰਾਂ ਦੇ ਗ੍ਰਹਿ ਵਿਖੇ ਸੁੱਖ ਸ਼ਾਂਤ ਰੱਖਣੇ, ਦੁੱਖਾਂ ਪਾਪਾਂ ਕਲੇਸ਼ਾਂ ਨਾਸ਼ ਕਰਨਾ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਕਾਕਾ ਗੁਰਪ੍ਰੀਤ ਸਿੰਘ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦੇਸਾਂ ਵਿਦੇਸ਼ਾਂ ਦੇ ਵਿੱਚ ਤਰੱਕੀਆਂ ਬਖਸ਼ਣੀਆਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ।
ਸੰਗਤਾਂ ਦੀਆਂ ਹਾਜ਼ਰੀਆਂ ਅੰਦਰ ਕੁਰਬਾਨ ਕਰਨੀਆਂ, ਮਨੋਕਾਮਨਾ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ, ਚੱਲਿਆ ਚਲਾ ਕਦਮ ਨੇਕੇ ਤੇ ਚਲਾਉਣਾ। ਸਮੂਹ ਪਰਿਵਾਰ ਵੱਲੋਂ ਆਪ ਨੂੰ ਸੁੰਦਰ ਰੁਮਾਲੀ ਗ੍ਰੰਥੀ ਸਿੰਘਾਂ ਵਾਸਤੇ ਵਸਤਰ ਭੇਟਾ ਕੀਤੇ ਨੇ। ਆਪ ਅੰਗੀਕਾਰ ਕਰਨੇ, ਸੇਵਾਦਾਰਾਂ ਦੇ ਮੋਕ ਤੇ ਪਰਲੋਧ ਪਰਦੇ ਕੱਜਣੇ। ਸਮੂਹ ਪਰਿਵਾਰ ਵੱਲੋਂ ਆਪ ਦੀ ਹਜ਼ੂਰੀ ਦੇ ਵਿੱਚ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਪੰਚਮ ਧਿਆਵਲ ਕੜਾਹ ਪ੍ਰਸਾਦ ਦੀਆਂ ਦੇਗਾਂ ਦਾ ਥਾਲ ਤੇ ਪ੍ਰਸਾਦੇ ਦਾ ਥਾਲ ਹਾਜ਼ਰ ਹੈ। ਆਪ ਭੋਗ ਲਾਓ ਜੀ। ਅੰਤ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਮਿਸ਼ਟਾਏ, ਕਰੀ ਬਾਦਸ਼ਾਹ ਸੋ ਜਗ ਵਿਕਰਾਲ, ਹੁਣ ਲਾਵੋ ਭੋਗ ਹਰ ਰਾਏ। ਸੀਤ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ। ਕਲਾ ਆਪ ਜੀ ਦੀ ਵਾਸਤੇ ਜੋ ਵੀ ਸਕੇ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਵਾਹਿਗੁਰੂ ਵਾਹਿਗੁਰੂ ਜਪੇ। ਕਿਰਪਾ ਕਰੋ। ਧੁਰ ਕੀ ਬਾਣੀ ਆਈ ਤਿਨ ਸਾਡੀ ਚਿੰਤ ਮਿਟਾਈ ਦੇ ਦਰਗਾਹੀ। ਹੁਕਮਨਾਮੇ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰੋ। ਸੇਈ ਗੁਰਮੁਖ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ
ਗੁਰੂ ਮਾਨਿਓ ਰਾਮਦਾਸ।
ਗੁਰੂ ਗ੍ਰੰਥ ਜੀ ਮਾਨਿਓ।
ਪ੍ਰਗਟ ਗ੍ਰੰਥ ਕੀ ਦੇ
ਜੋ ਪ੍ਰਭ ਕੋ ਮਿਲ ਬੋਚ ਹੈ,
ਹੈ ਸਵਾਰਤ ਹੋ
ਰਾਜ ਕਰੇਗਾ ਖਾਲਸਾ।
ਕੀ ਰਹੇ ਨਾ ਕੋਈ
ਖੁਆਰ ਹੋਏ ਸਭ ਮਿਲਣਗੇ,
ਤੇ ਸ਼ਬਦ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ।
ਚੜੇ ਸੁਤਰੇ ਪਾਰ ਸੇਵਦੇ ਕਿਰਪਾਰ
ਜੋ ਸਰਦਾ ਕਰ ਸੇਵਦੇ, ਜੋ ਸਰਦਾ ਕਰ ਸੇਵਦੇ।
ਸੇਵਦੇ ਕਿਰਪਾਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਸਤਨਾਮ। ਅੰਦਰ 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 ਵੜ ਜਾਓ। ਹਲੋ ਸਤਨਾਮ। ਉਹ ਪਰੇ ਕਰ ਦੋ ਸਿੰਘ, ਮੂਹਰੇ ਖੜਾ ਕਰ ਦੋ।
ਆਹ ਗੁਰਦੁਆਰੇ ਦੀ ਹੋਰ।
ਕੀ ਹੋ ਗਿਆ? ਸਰਬੀ, ਉੱਥੇ ਖੜਾ, ਉੱਥੇ ਵਗ ਜਾ। ਮਹ ਲਓ ਜੀ, ਆਪਾਂ ਹੁਣ ਦੂਜੇ ਘਰ ਪਹੁੰਚ ਗਏ ਤੇ ਇੱਥੇ ਅਸੀਂ ਥੋੜ੍ਹੀਆਂ ਜਿਹੀਆਂ ਫੋਟੋਆਂ ਸ਼ੂਟ ਕਰਨ ਲੱਗ ਗਈਆਂ। ਇਹ ਮੇਰੀ ਹੈਗੀ ਆ ਛੋਟੀ ਸਿਸਟਰ ਮੇਰੇ ਨਾਲ। ਕਿੰਨੀ ਸੋਹਣੀ ਗਰੀਨਰੀ ਆ ਨਾ।
ਚੱਲ ਬਣਾ ਲਾ ਤੂੰ। ਮੇਰੇ ਰੁਮਾਲੇ ਚੱਲੀ, ਮੈਨੂੰ ਬਾਥਰੂਮ ਲੱਗੇ।
ਲਓ ਜੀ, ਆਪਾਂ ਪਹੁੰਚ ਗਏ ਹੁਣ। ਹਸਪਤਾਲ ਆਏ ਹੋਏ ਸੀ ਉਧਰ, ਭੂਆ ਜੀ ਦੇ ਬੇਟੇ ਨੇ ਬਾਹਰ ਜਾਣਾਗਾ ਤੇ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਹੋਇਆ ਸੀ। ਉੱਥੋਂ ਆਪਾਂ ਪਹੁੰਚ ਗਏ ਹੁਣ ਘਰ, ਤੇ ਆਪਣਾ ਕੋਟ ਦੋਨਾਂ ਨਾਲ ਹੀ ਲੱਗਦਾ ਹਸਪਤਾਲਾਂ ਦੇ। ਚਲੋ ਮੰਮੀ ਵਰਗੇ ਨਾਲ ਆ ਗਏ, ਮੈਂ ਚਲ ਹੁਣ ਆਏ ਮਿਲ ਜਾਂਦੇ ਆਂਗੇ। ਤੇ ਹੁਣ ਆਪਾਂ ਘਰ ਆਏ ਹੋਏ ਆਂਗੇ। ਇਸ ਤੋਂ ਬਾਅਦ ਬਸ ਤਾਈ ਚਾਚੇ ਦੇ ਘਰੇ ਮਿਲ ਕੇ ਤੇ ਇਸ ਤੋਂ ਬਾਅਦ ਬਸ ਚਲੇ ਜਾਵਾਂਗੇ। ਹੁਣ ਦੇਖਦੇ ਆਂਗੇ। ਆਹ ਦੇਖ ਸਾਡਾ ਬੰਦਾ। ਤੇ ਤੁਹਾਨੂੰ ਦਿਖਾਉਣੇ ਆਗੇ ਹੁਣ ਪੇਕੇ ਘਰ ਦੇ ਵੀ ਥੋੜੇ ਜਿਹੇ ਗੇੜੀ ਕਰਾ ਕਢਾ ਦਿੰਦੇ ਆਗੇ। ਤੇ ਚਲੋ ਠੀਕ ਆ ਜੀ, ਆਪਾਂ ਹੁਣ ਜਿੰਨਾ ਮਿਲ ਕੇ ਆਉਣੇ ਚਾਚਾ ਜੀ ਦੇ ਘਰ, ਤੇ ਇਸ ਤੋਂ ਬਾਅਦ ਫਿਰ ਆਪਾਂ ਘੰਟੇ ਨੂੰ ਜਾਵਾਂਗੇ। ਆ ਗਏ ਕੋਟ ਦੁੰਨੇ। ਤੇ ਲਓ ਜੀ, ਇਹ ਹੈ ਮੇਰੇ ਚਾਚਾ ਜੀ ਕਾ ਘਰ। ਤੇ ਮੈਂ ਚੱਲ ਚਾਚਾ ਤਾਇਆਂ ਦੇ ਸਾਰਿਆਂ ਦੇ ਮਿਲ ਜਾਂਦੇ ਆਂਗੇ, ਹੁਣ ਆਏ ਵੀ ਆਂਗੇ। ਆਹ ਟਰੈਕਟਰ ਲੈਤਾ ਇਹਨਾਂ ਨੇ ਪਿਛਲੇ ਸਾਲ।
ਅੱਜ ਉਹਦੇ ਜੰਤੇ ਮਰ ਜਾਂਦੇ ਨੇ। ਆ ਮੰਨਣਾ ਨਹੀਂ ਵੱਡੀਆਂ ਮੈਂ ਫੜੀ ਵੀ ਹੁਣ।
ਮਾਸੀ ਹੁਣ ਬਹੁਤ ਫਿਰਦੇ ਨੇ ਬਿਜਲੀ ਵਾਲੇ।
ਇਹ ਤਾਂ ਆਪਣੇ ਘਰਾਂ 'ਚ ਹੀ ਆਏ।
ਆਹ ਸਾਡਾ ਤੇਜਵੀਰ ਹੈਗਾ।
ਸਾਡੇ ਵੀ ਸਫਾਈ ਤੜਕੀ ਪਈ ਨੌ ਵਜੇ ਸਾਡੇ ਭੂਆ ਨਹੀਂ ਬੈਠੀ ਉਹ ਅੱਠ ਸੌ ਬਿੱਲ ਦਾ ਬਾਕੀ ਪਈ ਤੜਕੀ ਬਾਲੇ ਜਾਂਦੇ ਕੋਈ ਪੁਲਿਸ ਵਾਲਾ ਦੀ ਨਾਲ ਮੈਂ
ਕੀ ਚੀਜ਼ ਆ?
ਜਦੋਂ ਤੂੰ ਤਿਆਰ ਹੁੰਦੀ ਤੂੰ ਵੀ ਆਈ ਫਾਈ ਹੁੰਦੀ ਜਿਹੜਾ ਬੰਦਾ ਕੱਦ ਕੱਦ ਸੋਹਣਾ
ਆਏ ਨਹੀਂ, ਆਏ ਨਹੀਂ ਬਣਾਉਣੀ, ਕੱਟ ਦੁਆਰੇ ਇੰਨੀ ਵੀ ਮੇਰੇ ਮੂੰਹ ਤੇ ਲੈ ਕੇ ਖੜਾ ਸੀ। ਬੁਲਾ ਦੇ ਮੌਸੀ।
ਕਰੋ ਗੱਲਾਂ ਬਾਤਾਂ।
ਸਟਾਰਟ ਕਰ।
ਮੈਂ ਕਾਹਤੋਂ ਕਰਾਂ ਸਟਾਰਟ? ਮੈਂ ਤਾਂ ਪੱਟ ਦੁਖੀ ਜਾਂਦੇ।
ਸਾਡੇ ਕੋਈ ਭੂਆ ਭਾਂਡੇ ਪਏ ਨਹੀਂ ਸੁਣਾਏ ਕੋਈ ਕੁਛ।
ਨਹੀਂ, ਨੱਚ ਕੇ ਆਈ ਹੈ ਬਈ।
ਅੱਛਾ ਜੀ, ਭੂਆ ਠੀਕ ਰਹਿਣੀ ਹੈ?
ਪਾਣੀ
ਤੁਸੀਂ ਵਗ ਜਾਂਦੇ ਲੱਖੀ ਤੇ ਤੂੰ ਮੈਨੂੰ।
ਲੱਕੀ ਦਾ ਕਰਕੇ ਫਿਰ ਕੱਲ ਬਾਹਲਾ ਕੱਦ ਘੱਟ ਗਿਆ ਸੀ।
ਅੱਛਾ, ਆ ਜਾਂਦੀ ਕੁਛ ਨਹੀਂ ਹੁੰਦਾ ਤੂੰ ਜੋ ਕੁੱਤੇ ਵਜੇ ਫੁੱਲ ਚ ਵੜ ਕੇ
ਅੱਛਾ। ਨਹੀਂ, ਉਹ ਸੰਗ ਮਾਰ।
ਮੈਂ ਬਲੌਗ ਚ ਨਹੀਂ ਆਉਂਦੀ।
ਹੋਰ ਗੱਲ ਤਾਂ ਆਏ ਜੀ।
ਤੂੰ ਤਾਂ ਸਾਨੂੰ ਭਾਈ ਬਣਾ ਰੱਖਿਆ, ਅੱਜ ਗਈ ਨਹੀਂ।
ਅੱਜ ਫਿਰ ਆਈ ਜਾ ਨਹੀਂ ਗਿਆ। ਇੱਕ ਆ ਭੂਆ ਦਾ ਸੂਟ ਸਹੀ ਨਹੀਂ ਉਹਦਾ।
ਆਇਆ ਨਹੀਂ ਗਿਆ। ਇੱਕ ਦਿਨ ਮਿਲਿਆ ਜਾ ਕੇ ਇਹ ਜਾਊਗਾ।
ਜਾਏ ਸੁਖੀ।
ਇੱਕ ਦਿਨ ਜਾ ਕੇ ਮਿਲਿਓ।
ਹਾਂ, ਤੂੰ ਤਾਂ ਵੀ ਤਾਂ ਵਗ ਜਾ।
ਜਾਵਾਂਗੇ।
ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ ਪਿੰਡ ਜਾਣ ਦੀਆਂ ਕਰਦੇ ਆਂ ਤਿਆਰੀਆਂ। ਦੇਖਦੇ ਆਂ ਗੁਰਸ਼ਰਨ ਦੇ ਡੈਡੀ ਨੂੰ ਜੱਦੇ ਰਸਤੇ ਚ ਆਪਾਂ ਨੂੰ ਆ ਕੇ ਲੈ ਜਾਣਗੇ ਤੇ ਇਧਰੋਂ ਗੁਰਵਿੰਦਰ ਨੂੰ ਲੈ ਜਾਂਗੇ ਨਾਲ। ਤੇ ਉਹ ਆਉਂਦੇ ਨੇ ਮੰਮੀ ਵਰਗੀ। ਮੈਂ ਮੈਂ ਚੱਲ ਮੈਂ ਮੈਂ ਘਰੇ ਜਾਂਦੀ ਹਾਂ ਉਧਰ। ਚਾਰ ਵਜੇ ਦਾ ਟਾਈਮ ਹੋ ਗਿਆ, ਸਵੇਰ ਦੇ ਆਏ ਹੋਏ ਆਂਗੇ। ਪਹਿਲਾਂ ਗੁਰਸ਼ਰਨ ਦੇ ਡੈਡੀ ਨੇ ਵੀ ਨਾਲ ਆਉਂਦਾ ਸੀ, ਫਿਰ ਸਾਨੂੰ ਥੋੜੇ ਜਿਹੇ ਕੰਮ ਧੰਦੇ ਹੋ ਗਏ, ਉਹਨਾਂ ਨੂੰ ਨਹੀਂ ਆਇਆ ਗਿਆ। ਬਾਪੂ ਜੀ ਮਗਰ ਵੀ ਔਖਾ ਹੋ ਜਾਂਦਾ ਨਾ, ਪਸ਼ੂਆਂ ਨਾਲ ਬਹੁਤ ਔਖਾ ਗਾ ਇਕੱਲੇ ਬੰਦੇ ਨੂੰ।
ਤੇ ਚਲੋ ਹੁਣ ਆਪਾਂ ਆਪਣੇ ਘਰੇ ਜਾ ਕੇ ਇਸ ਤੋਂ ਬਾਅਦ ਜਾਂਦੇ ਹੈਗੇ। ਆਓ ਜੀ ਮੇਰੇ ਤਾਇਆ ਜੀ ਕਾ ਘਰ ਆ ਗਿਆ ਆਪਣਾ ਘਰ। ਹਾਂ, ਇੱਧਰ ਆਪਣੇ ਰੱਖੇ ਹੋਏ ਨੇ ਪਸ਼ੂ, ਮੱਝਾਂ ਨੂੰ ਬਰਾਂਡਾ ਬਣਿਆ ਹੋਇਆ ਹੈਗਾ। ਆਹ ਵਾਲੀ ਮੱਝ ਆ ਜਿਹੜੀ ਸੇਲ ਕਰਨੀ ਆਪਾਂ ਮੰਮੀ ਇਹਨਾਂ ਨੇ, ਬਸ ਥੋੜੇ ਕੁ ਦਿਨ, ਹੁਣ ਤਾਂ ਸੂਣ ਦਿਨ ਪੂਰੇ ਹੋ ਗਏ, ਥੋੜੇ ਕੁ ਦਿਨ ਰਹਿ ਗਏ ਮੱਝ ਦੇ ਸੂਣ ਦੇ ਇਹਦੇ। ਤੇ ਆਹ ਵਾਲੀ ਮੱਝ ਆ ਜਿਹੜੀ ਬਸ ਇਹ ਵਿਕੇ ਬਕਿਆਊ ਹੋਈ ਹੈਗੀ। ਇੱਕ ਦੋ ਦਿਨ ਹਜੇ ਅਸਲ ਦੁੱਧ ਨਹੀਂ ਲਾਇਆ ਹੈਗਾ, ਦਸ ਦਿਨ ਹੀ ਲੈ ਜੇ, ਐਂ ਲੈ ਜੇ ਹਨਾ। ਤੇ ਇਹ ਸੇਲ ਕਰਨਗੇ, ਵਧੀਆ ਘਰ ਦੀ ਮੱਝ ਹੈਗਾ, ਤੇਰਾਂ ਚੌਦਾਂ ਕਿਲੋ ਦੁੱਧ ਦੇ ਥੱਲੇ। ਤੇ ਪਰ ਮੰਮੀ ਕੇ ਤੋਕੜ ਲੈ ਲੈਂਦੇ ਨੇ, ਆਪਣੀ ਰਿਸ਼ਤੇਦਾਰੀ ਚੋਂ ਲੈਤੀ ਸੀ ਤੇ ਬਸ ਹੁਣ ਇਹ ਸੇਲ ਕਰ ਦੇਣਗੇ। ਤੇ ਆ ਪਸ਼ੂ ਹੈਗੇ ਨੇ ਸੂਣ ਵਾਲੇ ਹੋਰ ਮੱਝਾਂ। ਤੇ ਆ ਪਾਪਾ ਲਾ ਰਿਹਾ ਸੰਨੀ ਵਿਚਾਰਾ।
ਕਿਵੇਂ ਮੈਂ ਕਿਵੇਂ
ਠੀਕ ਆ, ਜੇ ਦੁੱਧ ਲਾਹੀ ਜਾਂਦੀ ਆ ਤਾਂ ਪਿਆਰ ਲਈ ਜੂ ਦੇਣਾ।
ਕਰ ਲੈ ਜੂ ਰਾਜੀ ਰੂਜੀ ਕਿਵੇਂ?
ਰਾਜੀ ਤਾਂ ਠੀਕ ਆ। ਹੂੰ ਹੂੰ ਆ ਗਏ ਭਾਈ, ਚੱਲੋ ਸਵੇਰ ਦੇ ਆਏ ਹੋਏ ਆਗੇ ਅੱਠ ਵਜੇ ਦੇ ਘਰੋਂ।
ਜਾਂਦੇ ਆ ਬਸ ਹੁਣ।
ਜਾਣ ਨੂੰ ਜੀ ਨਹੀਂ ਕਰਦਾ। ਆਹ ਸਾਡਾ ਗੁਰਵਿੰਦਰ ਮੇਰਾ ਵੀਰ ਜੀ, ਛੱਡ ਕੇ ਆਊ ਮੇਰਾ ਵੀਰਾ ਤਾਂ ਮੈਨੂੰ ਫਿਰ ਹੈ। ਸਤਿ ਸ਼੍ਰੀ ਅਕਾਲ ਜੀ ਭਾਈ, ਸਾਡਾ ਛੋਟਾ ਬਲੌਗਰ ਬਾਹਲੀ ਸੋਹਣੇ ਬਲੌਗ ਬਣਾਉਂਦਾ ਇਹ ਛੋਟੇ ਛੋਟੇ।
ਫੋਟੋ ਕਰਾ ਲਓ ਭਰਾ ਜਾਇਓ ਹੋਰ ਚਾਹ ਬਣਾ ਲੈ ਦੁਬਾਰਾ।
ਹੈ।
ਹੁਣ ਨਹੀਂ ਅਸੀਂ ਵੀ ਅੰਦਰ।
ਅੱਛਾ ਅੱਛਾ, ਮੇਰਾ ਕੋਈ ਨਾ, ਮੇਰਾ ਹੁਣ ਕਿੱਥੇ ਆ?
ਫਿਰ ਕਰ ਦੇ।
ਸਿਰਤਾ।
ਆ ਵੀ
ਹਾਏ ਹਾਏ, ਹੋਈ ਹੋਈ ਪਤਾ ਵੱਡੀ। ਚੰਗਾ ਮਾਸੀ ਜੀ। ਉਹਦੀ ਕਹਾ ਜੀ। ਇੱਧਰ ਸਾਡਾ ਕੋਈ ਹੁਣ।
ਚੰਗਾ ਬਾਏ, ਚੰਗਾ ਬਾਏ ਭਾਈ, ਬਾਏ। ਬਾਹਲੀ ਦੂਰ ਜਾਣਾ ਤੁਸੀਂ, ਬਾਗ ਜੋ ਕਿਹੜਾ ਟਾਈਮ ਨਾਲ।
ਚੰਗਾ ਓਏ, ਦਸ ਦੇ ਚਾਰ ਪਵਾ ਪਵਾ ਦੇਣਾ।
ਲਓ ਜੀ, ਖਾ ਲਓ ਤੁਸੀਂ ਵੀ, ਮੂੰਹ ਮਿੱਠਾ ਕਰ ਲਓ। ਤੇ ਇੱਧਰ ਮੰਮੀ ਸਬਜ਼ੀ ਕੱਟਦੇ ਨੇ। ਡੈਡੀ
ਮੇਰੀ ਵੀ ਤੀਜੀ ਚਿੱਠੀ ਹੈ।
ਕੱਲ੍ਹ ਨੂੰ ਪੇਪਰ, ਅਗਲਾ ਪੇਪਰ ਕਾਹਦਾ ਗਾ?
ਬਸ ਦਸ ਕੋ ਪਚਾਸ।
ਠੀਕ ਆ ਜੀ। ਆਪਾਂ ਘਰ ਆ ਗਏ। ਘਰ ਆਉਂਦਿਆਂ ਨੂੰ ਮੀਂਹ ਥੋੜ੍ਹਾ ਥੋੜ੍ਹਾ ਭੂਰ ਪੈਣੀ ਸ਼ੁਰੂ ਹੋ ਗਈ। ਉੱਥੇ ਬਿਲਕੁਲ ਮੀਂਹ ਨਹੀਂ ਹੈਗਾ ਸੀ ਕੋਟ ਦੁੰਨੇ, ਤੇ ਭੈਣੀ ਆਉਂਦਿਆਂ ਨੂੰ ਉੱਥੇ ਮੀਂਹ ਥੋੜ੍ਹਾ ਥੋੜ੍ਹਾ ਜਿਹਾ ਸੀ, ਤੇ ਆਪਣੇ ਤੇ ਪੱਖੋਂ ਵਾਹਵਾ ਸਾਰਾ ਸੜਕ ਹੈਗਾ, ਤੇ ਆਪਣੇ ਘਰ ਆ ਗਏ, ਇੱਥੇ ਹੈ ਹੀ ਨਹੀਂ, ਪਿੰਡ ਵਾਹਵਾ ਗਾ। ਤੇ ਰੱਬ ਦੇ ਰੰਗ ਹੈ ਨਾ, ਵੱਟ ਦੇ ਨਾਲ ਵੱਟ ਛੱਡ ਕੇ ਮੀਂਹ ਪਾ ਜਾਂਦਾ ਗਾ। ਤੇ ਗੁਰਸ਼ਰਨ ਦੇ ਡੈਡੀ ਬਾਗੇ ਸੀ ਮੂਹਰੇ ਲੈਣ, ਉੱਥੋਂ ਮੇਰਾ ਭਰਾ ਛੱਡ ਗਿਆ, ਤਾਇਆ ਜੀ ਦਾ ਬੇਟਾ। ਤੇ ਚੱਲ ਆਪਾਂ ਘਰ ਪਹੁੰਚ ਗਏ। ਤੇ ਗੁਰਸ਼ਰਨ ਆਪਣਾ ਆ ਚੁੱਕਿਆ ਗਾ ਸੀ ਸਕੂਲੋਂ। ਪੇਪਰ ਵਧੀਆ ਹੋ ਗਿਆ ਗੁਰਸ਼ਰਨ? ਹੈ ਆ ਜੂੜਾ ਖੁੱਲਿਆ ਪਿਆ। ਤੇ ਚਲੋ ਜੀ, ਹੁਣ ਧਾਰਾਂ ਧੂਰਾਂ ਚੋਣੇ ਨਾਲ ਸਬਜ਼ੀ ਦੀ ਕਰਦੇ ਆ ਤਿਆਰੀ।